Waheguruji ka Khalsa, waheguruji ki Fateh।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਅਗਰ ਇਹ ਵੀਡੀਓ ਤੁਹਾਡੇ ਤੱਕ ਪਹੁੰਚ ਗਈ ਹੈ ਤੇ ਇਹਨੂੰ ਸੁਣਨਾ ਸ਼ੁਰੂ ਕਰ ਦਿੱਤਾ ਹੈ ਤਾਂ ਪੂਰੀ ਅੰਤ ਤੱਕ ਜ਼ਰੂਰ ਸੁਣਿਓ, ਕਿਉਂਕਿ ਜੋ ਅਸੀਂ ਸਮਝਣਾ ਚਾਹੁੰਦੇ ਹਾਂ ਉਹਦੀ ਸਾਨੂੰ ਸਮਝ ਨਹੀਂ ਲੱਗਦੀ।
ਸੰਗਤ ਜੀ, ਅਗਰ ਇਹ ਵੀਡੀਓ ਤੁਹਾਡੇ ਤੱਕ ਪਹੁੰਚ ਗਈ ਹੈ, ਇਹਨੂੰ ਸੁਣਨਾ ਸ਼ੁਰੂ ਕਰ ਦਿੱਤਾ ਹੈ ਤਾਂ ਪੂਰੀ ਅੰਤ ਤੱਕ ਜ਼ਰੂਰ ਸੁਣੋ, ਕਿਉਂਕਿ ਜੋ ਅਸੀਂ ਸਮਝਣਾ ਚਾਹੁੰਦੇ ਹਾਂ ਉਹਦੀ ਸਾਨੂੰ ਸਮਝ ਨਹੀਂ ਲੱਗਦੀ।
ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਤਾਂ ਦੇਖੋ ਸੰਗਤ ਜੀ, ਵਾਹਿਗੁਰੂ ਪਰਮਾਤਮਾ ਸਾਨੂੰ ਹਰ ਵੇਲੇ ਇਹੋ ਸਮਝਾਉਂਦੇ ਹਨ ਕਿ ਅੰਮ੍ਰਿਤ ਵੇਲੇ ਉੱਠਣਾ ਬਹੁਤ ਚੰਗਾ ਹੁੰਦਾ ਹੈ, ਕਿਉਂਕਿ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਹਰ ਇੱਕ ਚੀਜ਼ ਹਾਸਿਲ ਕਰ ਸਕਦੇ ਹਾਂ ਜੋ ਸਾਡੇ ਕੋਲ ਨਹੀਂ ਹੈ, ਕਿਉਂਕਿ ਅੰਮ੍ਰਿਤ ਵੇਲਾ ਬਹੁਤ ਤਾਕਤਵਰ ਅਤੇ ਪਾਵਰਫੁੱਲ ਵੇਲਾ ਹੈ, ਕਿਉਂਕਿ ਅੰਮ੍ਰਿਤ ਵੇਲੇ ਦੀ ਇੱਕ ਕੀਤੀ ਹੋਈ ਅਰਦਾਸ ਸਾਡੀ ਜ਼ਿੰਦਗੀ ਬਦਲ ਸਕਦੀ ਹੈ।
ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਤਾਂ ਦੇਖੋ ਸੰਗਤ ਜੀ, ਵਾਹਿਗੁਰੂ ਪਰਮਾਤਮਾ ਸਾਨੂੰ ਹਰ ਵੇਲੇ ਇਹੋ ਸਮਝਾਉਂਦੇ ਹਨ ਕਿ ਅੰਮ੍ਰਿਤ ਵੇਲੇ ਉੱਠਣਾ ਬਹੁਤ ਚੰਗਾ ਹੁੰਦਾ ਹੈ, ਕਿਉਂਕਿ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਹਰ ਇੱਕ ਚੀਜ਼ ਹਾਸਿਲ ਕਰ ਸਕਦੇ ਹਾਂ ਜੋ ਸਾਡੇ ਕੋਲ ਨਹੀਂ ਹੈ, ਕਿਉਂਕਿ ਅੰਮ੍ਰਿਤ ਵੇਲਾ ਬਹੁਤ ਤਾਕਤਵਰ ਅਤੇ ਪਾਵਰਫੁੱਲ ਵੇਲਾ ਹੈ, ਕਿਉਂਕਿ ਅੰਮ੍ਰਿਤ ਵੇਲੇ ਦੀ ਇੱਕ ਕੀਤੀ ਹੋਈ ਅਰਦਾਸ ਸਾਡੀ ਜ਼ਿੰਦਗੀ ਬਦਲ ਸਕਦੀ ਹੈ।
ਅੰਮ੍ਰਿਤ ਵੇਲੇ ਦੀ ਦਾਤ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਖਸ਼ੀ ਹੈ ਅਤੇ ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਦੀ ਦਾਤ ਮਿਲ ਜਾਵੇ ਤਾਂ ਉਹਨਾਂ ਨੂੰ ਕਾਹਦਾ ਡਰ?
ਅੰਮ੍ਰਿਤ ਵੇਲੇ ਦੀ ਦਾਤ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਖਸ਼ੀ ਹੈ ਅਤੇ ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਦੀ ਦਾਤ ਮਿਲ ਜਾਵੇ ਤਾਂ ਉਹਨਾਂ ਨੂੰ ਕਾਹਦਾ ਡਰ?
ਕਿਉਂਕਿ ਡਰ, ਭੈ, ਦੁੱਖ, ਤਕਲੀਫਾਂ, ਭਾਵ ਕਿ ਸਾਰੀਆਂ ਚਿੰਤਾਵਾਂ ਸਾਡੀਆਂ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਆਪ ਲੈ ਲੈਂਦੇ ਹਨ।
ਕਿਉਂਕਿ ਡਰ, ਭੈ, ਦੁੱਖ, ਤਕਲੀਫਾਂ, ਭਾਵ ਕਿ ਸਾਰੀਆਂ ਚਿੰਤਾਵਾਂ ਸਾਡੀਆਂ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਆਪ ਲੈ ਲੈਂਦੇ ਹਨ।
ਅੰਮ੍ਰਿਤ ਵੇਲੇ ਉੱਠਣ ਵਾਲੇ ਮਨੁੱਖਾਂ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਹਮੇਸ਼ਾ ਮਿਹਰਬਾਨ ਰਹਿੰਦੇ ਹਨ।
ਅੰਮ੍ਰਿਤ ਵੇਲੇ ਉੱਠਣ ਵਾਲੇ ਮਨੁੱਖਾਂ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਹਮੇਸ਼ਾ ਮਿਹਰਬਾਨ ਰਹਿੰਦੇ ਹਨ।
ਤਾਂ ਆਪਾਂ ਨੂੰ ਹਮੇਸ਼ਾ ਅੰਮ੍ਰਿਤ ਵੇਲਾ ਸਾਂਭਣਾ ਹੈ।
ਤਾਂ ਆਪਾਂ ਨੂੰ ਹਮੇਸ਼ਾ ਅੰਮ੍ਰਿਤ ਵੇਲਾ ਸਾਂਭਣਾ ਹੈ।
ਇਹ ਨਹੀਂ ਕਿ ਅੰਮ੍ਰਿਤ ਵੇਲੇ ਆਪਾਂ ਉੱਠੇ ਹਾਂ ਤਾਂ ਉੱਠਦਿਆਂ ਸਾਰ ਹੀ ਆਪਾਂ ਆਪਣੇ ਹੀ ਕੰਮ ਧੰਦੇ ਸ਼ੁਰੂ ਕਰ ਦਿੱਤੇ ਹਨ।
ਇਹ ਨਹੀਂ ਕਿ ਅੰਮ੍ਰਿਤ ਵੇਲੇ ਆਪਾਂ ਉੱਠੇ ਹਾਂ ਤਾਂ ਉੱਠਦਿਆਂ ਸਾਰ ਹੀ ਆਪਾਂ ਆਪਣੇ ਹੀ ਕੰਮ ਧੰਦੇ ਸ਼ੁਰੂ ਕਰ ਦਿੱਤੇ ਹਨ।
ਤਾਂ ਅਸਲ ਵਿੱਚ ਜਾਗਣ ਨੂੰ ਹੀ ਜ਼ਿੰਦਗੀ ਕਿਹਾ ਜਾਂਦਾ ਹੈ ਅਤੇ ਜੋ ਮਨੁੱਖ ਜਿੰਨਾ ਜ਼ਿਆਦਾ ਸੁੱਤਾ ਰਹਿੰਦਾ ਹੈ, ਉਹ ਓਨਾ ਹੀ ਜ਼ਿਆਦਾ ਦੁਖੀ ਰਹਿੰਦਾ ਹੈ ਅਤੇ ਉਹ ਓਨਾ ਹੀ ਉਦਾਸ ਰਹਿੰਦਾ ਹੈ ਅਤੇ ਜੋ ਜਾਗਦਾ ਰਹਿੰਦਾ ਹੈ, ਉਹ ਓਨਾ ਹੀ ਖੁਸ਼ ਰਹਿੰਦਾ ਹੈ।
ਤਾਂ ਅਸਲ ਵਿੱਚ ਜਾਗਣ ਨੂੰ ਹੀ ਜ਼ਿੰਦਗੀ ਕਿਹਾ ਜਾਂਦਾ ਹੈ ਅਤੇ ਜੋ ਮਨੁੱਖ ਜਿੰਨਾ ਜ਼ਿਆਦਾ ਸੁੱਤਾ ਰਹਿੰਦਾ ਹੈ, ਉਹ ਓਨਾ ਹੀ ਜ਼ਿਆਦਾ ਦੁਖੀ ਰਹਿੰਦਾ ਹੈ ਅਤੇ ਉਹ ਓਨਾ ਹੀ ਉਦਾਸ ਰਹਿੰਦਾ ਹੈ ਅਤੇ ਜੋ ਜਾਗਦਾ ਰਹਿੰਦਾ ਹੈ, ਉਹ ਓਨਾ ਹੀ ਖੁਸ਼ ਰਹਿੰਦਾ ਹੈ।
ਅਸਲ ਵਿੱਚ ਤਾਂ ਆਪਾਂ ਆਪਣੇ ਮਨ ਤੋਂ ਜਾਗੇ ਤਾਂ ਹੀ ਆਪਣੀ ਜ਼ਿੰਦਗੀ ਵਿੱਚ ਜਾਗਣਾ ਹੁੰਦਾ ਹੈ ਅਤੇ ਜੋ ਮਨੁੱਖ ਆਪਣੇ ਸਰੀਰ ਦੀ ਨੀਂਦ ਨਹੀਂ ਢਹਿ ਸਕਦਾ ਤੇ ਉਹ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਕਿਵੇਂ ਜਾਗੇਗਾ?
ਅਸਲ ਵਿੱਚ ਤਾਂ ਆਪਾਂ ਆਪਣੇ ਮਨ ਤੋਂ ਜਾਗੇ ਤਾਂ ਹੀ ਆਪਣੀ ਜ਼ਿੰਦਗੀ ਵਿੱਚ ਜਾਗਣਾ ਹੁੰਦਾ ਹੈ ਅਤੇ ਜੋ ਮਨੁੱਖ ਆਪਣੇ ਸਰੀਰ ਦੀ ਨੀਂਦ ਨਹੀਂ ਢਹਿ ਸਕਦਾ, ਉਹ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਕਿਵੇਂ ਜਾਗੇਗਾ?
ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਅੰਮ੍ਰਿਤ ਵੇਲੇ ਉੱਠਣਾ ਸਾਡੇ ਸਰੀਰ ਲਈ ਅਤੇ ਮਨ ਲਈ ਅਤੇ ਤਨ ਲਈ ਕਿੰਨਾ ਜ਼ਰੂਰੀ ਹੈ।
ਤਾਂ ਆਪਾਂ ਸਾਰੇ ਜਾਣਦੇ ਹਾਂ, ਅੰਮ੍ਰਿਤ ਵੇਲੇ ਉੱਠਣਾ ਸਾਡੇ ਸਰੀਰ ਲਈ ਅਤੇ ਮਨ ਲਈ ਅਤੇ ਤਨ ਲਈ ਕਿੰਨਾ ਜ਼ਰੂਰੀ ਹੈ।
ਤਾਂ ਆਪਾਂ ਰਾਤ ਨੂੰ ਸੌਣ ਲੱਗਿਆਂ ਸੋਚਦੇ ਹਾਂ ਕਿ ਕੱਲ੍ਹ ਸਵੇਰੇ ਮੈਂ ਜਲਦੀ ਉੱਠਣਾ ਤੇ ਆਹ ਕੰਮ ਕਰਨਾ ਹੀ ਕਰਨਾ, ਭਾਵੇਂ ਜੋ ਮਰਜ਼ੀ ਹੋ ਜਾਵੇ, ਪਰ ਆਪਣੀ ਕਦੇ ਉਹ ਕੱਲ੍ਹ ਆਉਂਦੀ ਹੀ ਨਹੀਂ ਤੇ ਆਪਾਂ ਉਸ ਕੱਲ੍ਹ ਨੂੰ ਹਮੇਸ਼ਾ ਟਾਲਦੇ ਹੀ ਰਹਿੰਦੇ ਹਾਂ।
ਆਪਾਂ ਰਾਤ ਨੂੰ ਸੌਣ ਲੱਗਿਆਂ ਸੋਚਦੇ ਹਾਂ ਕਿ ਕੱਲ੍ਹ ਸਵੇਰੇ ਮੈਂ ਜਲਦੀ ਉੱਠਣਾ ਤੇ ਆਹ ਕੰਮ ਕਰਨਾ ਹੀ ਕਰਨਾ, ਭਾਵੇਂ ਜੋ ਮਰਜ਼ੀ ਹੋ ਜਾਵੇ, ਪਰ ਆਪਣੀ ਕਦੇ ਉਹ ਕੱਲ੍ਹ ਆਉਂਦੀ ਹੀ ਨਹੀਂ ਤੇ ਆਪਾਂ ਉਸ ਕੱਲ੍ਹ ਨੂੰ ਹਮੇਸ਼ਾ ਟਾਲਦੇ ਹੀ ਰਹਿੰਦੇ ਹਾਂ।
ਪਰ ਇੱਕ ਗੱਲ ਪੱਕੀ ਹੈ ਕਿ ਜੋ ਅੰਮ੍ਰਿਤ ਵੇਲੇ ਉੱਠਦੇ ਹਨ, ਉਹ ਹਮੇਸ਼ਾ ਤੰਦਰੁਸਤ ਅਤੇ ਫੁਰਤੀ ਵਿੱਚ ਰਹਿੰਦੇ ਹਨ ਅਤੇ ਉਹਨਾਂ ਦੀ ਸਾਰਥਿਕ ਪਾਵਰ ਜ਼ਿਆਦਾ ਹੁੰਦੀ ਹੈ।
ਪਰ ਇੱਕ ਗੱਲ ਪੱਕੀ ਹੈ ਕਿ ਜੋ ਅੰਮ੍ਰਿਤ ਵੇਲੇ ਉੱਠਦੇ ਹਨ, ਉਹ ਹਮੇਸ਼ਾ ਤੰਦਰੁਸਤ ਅਤੇ ਫੁਰਤੀ ਵਿੱਚ ਰਹਿੰਦੇ ਹਨ ਅਤੇ ਉਹਨਾਂ ਦੀ ਸਾਰਥਿਕ ਪਾਵਰ ਜ਼ਿਆਦਾ ਹੁੰਦੀ ਹੈ।
ਤਾਂ ਫਿਰ ਇੱਕ ਗੱਲ ਇਹ ਵੀ ਹੈ ਕਿ ਆਪਣੇ ਵਿੱਚ ਕਈ ਮਨੁੱਖ ਇਹੋ ਜਿਹੇ ਹਨ ਕਿ ਜੋ ਸੋਚਦੇ ਹਨ ਇੱਕ ਦਿਨ ਤਾਂ ਮਰਨਾ ਹੀ ਹੈ, ਪਰ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਕੀ ਕਰਨਾ ਹੈ?
ਤਾਂ ਫਿਰ ਇੱਕ ਗੱਲ ਇਹ ਵੀ ਹੈ ਕਿ ਆਪਣੇ ਵਿੱਚ ਕਈ ਮਨੁੱਖ ਇਹੋ ਜਿਹੇ ਹਨ ਕਿ ਜੋ ਸੋਚਦੇ ਹਨ ਇੱਕ ਦਿਨ ਤਾਂ ਮਰਨਾ ਹੈ, ਪਰ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਕੀ ਕਰਨਾ ਹੈ?
ਤਾਂ ਆਪਾਂ ਆਪਣੀ ਜ਼ਿੰਦਗੀ ਦਾ ਆਨੰਦ ਸੌਂ ਕੇ ਹੀ ਲੈਂਦੇ ਹਾਂ।
ਤਾਂ ਆਪਾਂ ਆਪਣੀ ਜ਼ਿੰਦਗੀ ਦਾ ਆਨੰਦ ਸੌਂ ਕੇ ਹੀ ਲੈਂਦੇ ਹਾਂ।
ਤਾਂ ਸੌ ਕੇ ਜ਼ਿੰਦਗੀ ਦਾ ਆਨੰਦ ਕਿਵੇਂ ਲੈ ਸਕਦੇ ਹਾਂ ਆਪਾਂ?
ਤਾਂ ਸੌ ਕੇ ਜ਼ਿੰਦਗੀ ਦਾ ਆਨੰਦ ਕਿਵੇਂ ਲੈ ਸਕਦੇ ਹਾਂ?
ਸੌ ਕੇ ਤਾਂ ਆਪਾਂ ਨੂੰ ਜੋ ਜ਼ਿੰਦਗੀ ਦਾ ਸਮਾਂ ਮਿਲਿਆ, ਸੌ ਕੇ ਤੇ ਆਪਾਂ ਉਹ ਗਵਾ ਦਿੰਦੇ ਹਾਂ।
ਸੌ ਕੇ ਤਾਂ ਆਪਾਂ ਨੂੰ ਜੋ ਜ਼ਿੰਦਗੀ ਦਾ ਸਮਾਂ ਮਿਲਿਆ, ਸੌ ਕੇ ਤੇ ਆਪਾਂ ਉਹ ਗਵਾ ਦਿੰਦੇ ਹਾਂ।
ਤਾਂ ਜਿਸ ਨਾਲ ਆਪਾਂ ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕਦੇ ਹਾਂ। ਤਾਂ ਵਾਹਿਗੁਰੂ ਪਰਮਾਤਮਾ ਨੇ ਸਾਨੂੰ ਜਿਹੜਾ ਸਮਾਂ ਦਿੱਤਾ ਹੈ, ਉਹਨੂੰ ਚੰਗੀ ਥਾਂ 'ਤੇ ਵਰਤੋਂ ਕਰੋ ਅਤੇ ਉਹਦਾ ਸਹੀ ਇਸਤੇਮਾਲ ਕਰੋ, ਨਾ ਕਿ ਆਪਾਂ ਨੂੰ ਸੌਂ ਕੇ ਗੁਜ਼ਾਰ ਦੇਣਾ ਚਾਹੀਦਾ, ਕਿਉਂਕਿ ਜਿਹੜਾ ਸਮਾਂ ਨਿਕਲ ਗਿਆ ਉਹ ਆਪਣੇ ਹੱਥ ਵਿੱਚ ਨਹੀਂ ਆਉਣਾ ਦੁਬਾਰਾ।
ਤਾਂ ਜਿਸ ਨਾਲ ਆਪਾਂ ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕਦੇ ਹਾਂ। ਤਾਂ ਵਾਹਿਗੁਰੂ ਪਰਮਾਤਮਾ ਨੇ ਸਾਨੂੰ ਜਿਹੜਾ ਸਮਾਂ ਦਿੱਤਾ ਹੈ, ਉਹਨੂੰ ਚੰਗੀ ਥਾਂ 'ਤੇ ਵਰਤੋਂ ਕਰੋ ਅਤੇ ਉਹਦਾ ਸਹੀ ਇਸਤੇਮਾਲ ਕਰੋ, ਨਾ ਕਿ ਆਪਾਂ ਨੂੰ ਸੌਂ ਕੇ ਗੁਜ਼ਾਰ ਦੇਣਾ ਚਾਹੀਦਾ, ਕਿਉਂਕਿ ਜਿਹੜਾ ਸਮਾਂ ਨਿਕਲ ਗਿਆ ਉਹ ਆਪਣੇ ਹੱਥ ਵਿੱਚ ਨਹੀਂ ਆਉਣਾ ਦੁਬਾਰਾ।
ਇਹ ਉਹ ਸਮਾਂ ਹੈ ਜਿਹਦੇ ਨਾਲ ਆਪਾਂ ਆਪਣੀ ਜ਼ਿੰਦਗੀ ਨੂੰ ਕਾਮਯਾਬ ਬਣਾ ਸਕਦੇ ਹਾਂ।
ਇਹ ਉਹ ਸਮਾਂ ਹੈ ਜਿਹਦੇ ਨਾਲ ਆਪਾਂ ਆਪਣੀ ਜ਼ਿੰਦਗੀ ਨੂੰ ਕਾਮਯਾਬ ਬਣਾ ਸਕਦੇ ਹਾਂ।
ਇਸ ਨਾਲ ਆਪਾਂ ਆਪਣੇ ਸਰੀਰ ਨੂੰ ਸੋਹਣਾ ਬਣਾ ਸਕਦੇ ਹਾਂ। ਇਸ ਨਾਲ ਆਪਾਂ ਆਪਣੇ ਮਨ ਨੂੰ ਸੋਹਣਾ ਅਤੇ ਮਨ ਦੀ ਸ਼ਕਤੀ ਨੂੰ ਵਧਾ ਸਕਦੇ ਹਾਂ।
ਇਸ ਨਾਲ ਆਪਾਂ ਆਪਣੇ ਸਰੀਰ ਨੂੰ ਸੋਹਣਾ ਬਣਾ ਸਕਦੇ ਹਾਂ। ਇਸ ਨਾਲ ਆਪਾਂ ਆਪਣੇ ਮਨ ਨੂੰ ਸੋਹਣਾ ਅਤੇ ਮਨ ਦੀ ਸ਼ਕਤੀ ਨੂੰ ਵਧਾ ਸਕਦੇ ਹਾਂ।
ਜਿਵੇਂ ਕਿ ਅੰਮ੍ਰਿਤ ਵੇਲੇ ਉੱਠ ਕੇ ਆਪਾਂ ਗੁਰਬਾਣੀ ਪੜ੍ਹ ਸਕਦੇ ਹਾਂ, ਮੂਲ ਮੰਤਰ ਦਾ ਪਾਠ ਕਰ ਸਕਦੇ ਹਾਂ, ਵਾਹਿਗੁਰੂ ਸਿਮਰਨ ਕਰ ਸਕਦੇ ਹਾਂ, ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਨਾਮ ਜਪ ਸਕਦੇ ਹਾਂ।
ਜਿਵੇਂ ਕਿ ਅੰਮ੍ਰਿਤ ਵੇਲੇ ਉੱਠ ਕੇ ਆਪਾਂ ਗੁਰਬਾਣੀ ਪੜ੍ਹ ਸਕਦੇ ਹਾਂ, ਮੂਲ ਮੰਤਰ ਦਾ ਪਾਠ ਕਰ ਸਕਦੇ ਹਾਂ, ਵਾਹਿਗੁਰੂ ਸਿਮਰਨ ਕਰ ਸਕਦੇ ਹਾਂ, ਅਕਾਲ
ਅਤੇ ਜਿਸ ਮਨੁੱਖ ਨੇ ਸਵੇਰ ਦੇ ਸੂਰਜ ਦੀ ਚੜ੍ਹਦੀ ਲਾਲੀ ਨਾ ਨਾ ਵੇਖੀ ਅਤੇ ਉਹ ਆਪਣੇ ਸਰੀਰ ਨੂੰ ਅਤੇ ਆਪਣੇ ਮਨ ਨੂੰ ਕਦੇ ਵੀ ਰੋਸ਼ਨ ਨਹੀਂ ਕਰ ਸਕਦਾ, ਭਾਵ ਕਿ ਕਦੀ ਵੀ ਕਾਮਯਾਬ ਨਹੀਂ ਬਣਾ ਸਕਦਾ। ਇਸ ਸੰਸਾਰ ਤੇ ਆਪਣੇ ਆਪ ਨੂੰ ਉਹ ਰੋਸ਼ਨੀ ਦੀ ਕਿਰਨ ਨਹੀਂ ਦੇ ਸਕਦਾ ਜੋ ਕਿ ਉਹਨੂੰ ਹਾਸਿਲ ਕਰਨੀ ਚਾਹੀਦੀ ਹੈ। ਜਿਵੇਂ ਕਿ ਸਾਡੇ ਆਸ-ਪਾਸ ਲੋਕ ਜਲਦੀ ਉੱਠਦੇ ਹਨ, ਉਹਨਾਂ ਕੀ ਕਰ ਲਿਆ। ਤਾਂ ਇਸ ਕਰਕੇ ਯਾਦ ਰੱਖਿਓ ਕਿ ਸਵੇਰੇ ਉੱਠਣਾ ਹੀ ਕਾਫੀ ਨਹੀਂ ਹੈ, ਕਿ ਉਸ ਵੇਲੇ ਆਪਾਂ ਕੀ ਕਰਦੇ ਹਾਂ ਉਹ ਜ਼ਿਆਦਾ ਮਾਇਨੇ ਰੱਖਦਾ ਹੈ। ਸਾਡੀ ਦਿਨ ਦੀ ਸ਼ੁਰੂਆਤ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਨਾਮ ਤੋਂ ਸ਼ੁਰੂ ਹੋਣੀ ਚਾਹੀਦੀ ਹੈ। ਅਤੇ ਜਿਸ ਵੇਲੇ ਤੋਂ ਆਪਾਂ ਵਾਹਿਗੁਰੂ ਦਾ ਨਾਮ ਜਪਣਾ ਸ਼ੁਰੂ ਕਰ ਦਿੰਦੇ ਹਾਂ, ਤਾਂ ਵਾਹਿਗੁਰੂ ਜੀ ਸਾਡੇ ਤੇ ਮਿਹਰਬਾਨ ਹੋ ਜਾਂਦੇ ਹਨ ਅਤੇ ਸਾਡੇ ਤੋਂ ਬਹੁਤ ਖੁਸ਼ ਹੁੰਦੇ ਹਨ। ਤਾਂ ਵਾਹਿਗੁਰੂ ਦਾ ਸਿਮਰਨ ਕਰਦਿਆਂ ਹੋਇਆਂ ਸਾਨੂੰ ਪੁੰਨ ਬਖਸ਼ਦੇ ਨੇ ਵਾਹਿਗੁਰੂ ਜੀ। ਤਾਂ ਵਾਹਿਗੁਰੂ ਜੀ ਉਹ ਜਪਦੇ ਹਨ ਜਿਨ੍ਹਾਂ ਤੋਂ ਵਾਹਿਗੁਰੂ ਜੀ ਜਪਾਉਂਦੇ ਹਨ। ਤਾਂ ਉਸ ਵਾਹਿਗੁਰੂ ਅਕਾਲ ਪੁਰਖ ਦਾ ਸ਼ੁਕਰਾਨਾ ਅੰਮ੍ਰਿਤ ਵੇਲੇ ਉੱਠ ਕੇ ਕਰਨਾ ਹੈ। ਤਾਂ ਅੰਮ੍ਰਿਤ ਵੇਲੇ ਉੱਠ ਕੇ ਇਕਾਂਤ ਜਗ੍ਹਾ ਤੇ ਬੈਠ ਕੇ ਵਾਹਿਗੁਰੂ ਦਾ ਨਾਮ ਸਿਮਰਨ ਜਪਣਾ ਹੈ। ਭਾਵ ਕਿ ਅੰਮ੍ਰਿਤ ਵੇਲੇ ਉੱਠ ਕੇ ਜੇ ਤੁਸੀਂ ਗੁਰਬਾਣੀ ਪੜ੍ਹ ਸਕਦੇ ਹੋ ਤਾਂ ਗੁਰਬਾਣੀ ਪੜ੍ਹੋ, ਅਗਰ ਸਿਮਰਨ ਕਰ ਸਕਦੇ ਹੋ ਤਾਂ ਸਿਮਰਨ ਕਰੋ। ਜੋ ਤੁਹਾਡੀ ਸ਼ਰਧਾ ਹੈ, ਤੁਸੀਂ ਆਪਣੇ ਅਨੁਸਾਰ ਕਰ ਸਕਦੇ ਹੋ। ਤਾਂ ਅੰਮ੍ਰਿਤ ਵੇਲੇ ਉੱਠਣਾ ਬਹੁਤ ਜ਼ਰੂਰੀ ਹੈ। ਤਾਂ ਉਸ ਅੰਮ੍ਰਿਤ ਵੇਲੇ ਨੂੰ ਸਾਂਭਣਾ, ਅਗਰ ਆਪਾਂ ਇਹ ਵੇਲਾ ਸਾਂਭ ਲਿਆ ਤਾਂ ਸਾਰੇ ਵੇਲੇ ਆਪਣੇ ਹੱਥ ਵਿੱਚ ਆ ਜਾਣੇ ਹਨ। ਤਾਂ ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਸਿਮਰਨ ਕਰਦੇ ਹਾਂ ਨਾ, ਤਾਂ ਉਹਦਾ ਅਸਰ ਪੂਰੇ ਦਿਨ ਵਿੱਚ ਰਹਿੰਦਾ ਹੈ। ਤਾਂ ਆਪਣੇ ਮਨ ਵਿੱਚ ਬੁਰੇ ਖਿਆਲ ਆਉਣ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ, ਕਿਉਂਕਿ ਉਸ ਵਾਹਿਗੁਰੂ ਜਪਣ ਨਾਲ ਉਹਦੇ ਵਿੱਚ ਇੰਨੀ ਤਾਕਤ ਅਤੇ ਇੰਨੀ ਸ਼ਕਤੀ ਹੈ ਕਿ ਸਾਡੇ ਮਨ ਵਿੱਚ ਬੁਰੇ ਖਿਆਲ ਤਾਂ ਆਉਣ ਹੀ ਨਹੀਂ ਦਿੰਦੇ, ਜੇਕਰ ਆਪਾਂ ਆਪਣਾ ਮਨ ਲਾ ਕੇ ਜਪਦੇ ਹਾਂ, ਨਾ ਕਿ ਫੋਰਮੈਲਿਟੀ ਪੂਰੀ ਕਰਦੇ ਹਾਂ। ਕਿਉਂਕਿ ਮਨ ਲਾ ਕੇ ਕਰਾਂਗੇ ਤਾਂ ਮਨ ਦੀ ਆਵਾਜ਼ ਹੀ ਵਾਹਿਗੁਰੂ ਸੁਣਦੇ ਹਨ। ਤਾਂ ਇਸ ਕਰਕੇ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਜੀ ਦਾ ਨਾਮ ਹੀ ਜਪਣਾ ਹੈ, ਕਿਉਂਕਿ ਵਾਹਿਗੁਰੂ ਜੀ ਨੇ ਸਾਨੂੰ ਦੁਨਿਆਵੀ ਕੰਮਾਂ ਵਾਸਤੇ 16 ਘੰਟੇ ਬਖਸ਼ੇ ਹਨ। ਤਾਂ ਆਪਾਂ ਨੂੰ ਅੰਮ੍ਰਿਤ ਵੇਲੇ ਉੱਠ ਕੇ ਨਿਰਾਸ਼ ਨਹੀਂ ਹੋਣਾ ਚਾਹੀਦਾ। ਭਾਵ ਕਿ ਇਹ ਕਦੀ ਨਹੀਂ ਸੋਚਣਾ ਚਾਹੀਦਾ ਕਿ ਮੈਂ ਅੰਮ੍ਰਿਤ ਵੇਲੇ ਉੱਠਦਾ ਹਾਂ, ਗੁਰਬਾਣੀ ਪੜ੍ਹਦਾ ਹਾਂ, ਜਾਪ ਕਰਦਾ ਹਾਂ, ਪਰ ਮੇਰਾ ਫਿਰ ਵੀ ਕੋਈ ਕੰਮ ਨੇਪਰੇ ਨਹੀਂ ਚੜ੍ਹਦਾ। ਤਾਂ ਸੰਗਤ ਜੀ, ਇਹ ਨਹੀਂ ਸੋਚਣਾ, ਬਸ ਆਪਾਂ ਆਪਣਾ ਕੰਮ ਕਰਨਾ ਹੈ। ਤਾਂ ਆਪਾਂ ਆਪਣੇ ਕੰਮ ਕਰਕੇ ਅਭਿਆਸ ਕਰਦੇ ਹਾਂ ਅਤੇ ਵਾਰ-ਵਾਰ ਵਾਹਿਗੁਰੂ ਜੀ ਦਾ ਅਭਿਆਸ ਕਰਾਂਗੇ, ਸਿਮਰਨ ਕਰਾਂਗੇ ਜਾਂ ਗੁਰਬਾਣੀ ਦਾ ਪਾਠ ਪੜ੍ਹਾਂਗੇ, ਤਾਂ ਹੀ ਸਾਡਾ ਮਨ ਵਾਹਿਗੁਰੂ ਚਰਨਾਂ ਦੇ ਨਾਲ ਜੁੜੇਗਾ। ਤਾਂ ਜੇ ਨਾ ਜੁੜੇ ਤਾਂ ਤਾਂ ਵੀ ਆਪਾਂ ਕੋਸ਼ਿਸ਼ ਕਰਦੇ ਰਹਿਣਾ ਹੈ, ਉਸ ਅਕਾਲ ਪੁਰਖ ਦੇ ਪਰਮਾਤਮਾ ਦੇ ਨਾਲ ਜੁੜਨਾ ਹੈ। ਤਾਂ ਆਪਾਂ ਜ਼ਿਆਦਾ ਸਮੇਂ ਨਾਮ ਜਪਣ ਦਾ ਅਭਿਆਸ ਕਰਨਾ ਹੈ। ਜਿਵੇਂ ਕਿ ਕੋਈ ਨੌਕਰੀ ਵਾਲਾ ਮਨੁੱਖ ਆਪਣੀ ਨੌਕਰੀ ਕਰਦਾ ਹੈ ਅਤੇ ਭਾਵੇਂ ਉਹ ਉਤਲੇ ਮਨੋਂ ਕਰੇ ਤੇ ਭਾਵੇਂ ਉਹ ਦਿਲੋਂ ਕਰੇ, ਤਾਂ ਕੰਮ ਤੇ ਕਰਦਾ ਹੀ ਹੈ ਨਾ, ਪਰ ਉਹਦੀ ਤਨਖਾਹ ਤਾਂ ਪੂਰੀ ਮਿਲਣੀ ਹੈ।
ਘੱਟ ਤਾਂ ਨਹੀਂ ਨਾ ਮਿਲਣੀ। ਤਾਂ ਉਸੇ ਤਰ੍ਹਾਂ ਹੀ ਆਪਾਂ ਨਾਮ ਜਪਦੇ ਹਾਂ, ਸਿਮਰਨ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਆਪਣਾ ਕੰਮ ਛੱਡ ਕੇ ਆਪਣੇ ਟਾਈਮ ਦੇ ਅਨੁਸਾਰ ਆਪਣਾ ਕੀਮਤੀ ਵਕਤ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਦਿੰਦੇ ਹਾਂ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਤਾਂ ਆਪਾਂ ਆਪਣੇ ਮਨ ਦੀ ਨਹੀਂ ਸੁਣਨੀ, ਆਪਾਂ ਆਪਣੇ ਵਾਹਿਗੁਰੂ ਪਰਮਾਤਮਾ ਦੀ ਸੁਣਨੀ ਹੈ, ਜਿਨੇ ਸਾਨੂੰ ਅੰਮ੍ਰਿਤ ਵੇਲਾ ਬਖਸ਼ਿਆ ਹੈ। ਅਤੇ ਸਤਿਗੁਰੂ ਨੇ ਸਾਨੂੰ ਰਾਤ ਦਾ ਵੇਲਾ ਸੰਭਾਲਣ ਨੂੰ ਕਿਹਾ ਹੈ ਅਤੇ ਸਵੇਰ ਦਾ, ਕਿਉਂਕਿ ਜੇ ਆਪਾਂ ਰਾਤ ਦਾ ਵੇਲਾ ਸੰਭਾਲਾਂਗੇ ਤਾਂ ਹੀ ਆਪਾਂ ਅੰਮ੍ਰਿਤ ਵੇਲੇ ਉੱਠਾਂਗੇ ਅਤੇ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਗੁਰੂ ਦਾ ਨਾਮ ਜਪਾਂਗੇ। ਤਾਂ ਬਸ ਫਿਰ ਆਪਾਂ ਨੇਮ ਨਿਭਾਉਣਾ ਹੈ, ਨੇਮ ਦੇ ਨਾਲ ਹੀ ਨਿਤਨੇਮ ਕਰਨਾ ਹੈ ਅਤੇ ਕਦੇ ਵੀ ਨੇਮ ਸਾਡਾ ਅਧੂਰਾ ਨਹੀਂ ਰਹਿਣਾ ਚਾਹੀਦਾ। ਅਤੇ ਅੰਮ੍ਰਿਤ ਵੇਲੇ ਉੱਠਣਾ ਹੈ, ਸੇਵਾ ਸਿਮਰਨ ਕਰਨਾ ਹੈ ਅਤੇ ਗੁਰਦੁਆਰਾ ਸਾਹਿਬ ਜਾਣਾ ਹੈ ਤੇ ਆਪਣੀ ਇਹੋ ਅਸਲੀ ਕਮਾਈ ਹੈ। ਤਾਂ ਇਹ ਕਮਾਈ ਕਰਾਂਗੇ ਤਾਂ ਹੀ ਸਾਨੂੰ ਦੁਨਿਆਈ ਕਮਾਈ ਦਾ ਫਲ ਮਿਲੇਗਾ। ਤਾਂ ਸੰਗਤ ਜੀ, ਆਓ ਸਾਰੇ ਅੱਜ ਤੋਂ ਹੀ ਆਪਾਂ ਅੰਮ੍ਰਿਤ ਵੇਲੇ ਉੱਠਣਾ ਹੈ ਅਤੇ ਸੇਵਾ ਸਿਮਰਨ ਕਰਨਾ ਹੈ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਤੁਹਾਨੂੰ ਸਮਝ ਆਈ ਹੋਵੇ ਜਾਂ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖ ਦਿਓ ਅਤੇ ਨਾਲ ਦੇ ਨਾਲ।